ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਟੌਪ ਕੁਆਲਿਟੀ ਦੀ ਗਾਂ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਟੀਨਾ ਜੀ, ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ ਜੀ।
ਹਾਂਜੀ,
ਆਪਾਂ ਨੂੰ ਟੀਨਾ ਬੈਟਰੀਆਂ ਵਾਲਾ ਕਹਿੰਦੇ, ਆਪਣੀ ਦੁਕਾਨ ਆ ਜੀ।
ਠੀਕ ਆ।
ਹਾਂਜੀ।
ਬੈੜ ਦੀ ਜਾਣਕਾਰੀ ਜੀ ਆਪਣੀ।
ਵੈੜ ਜੀ ਪਹਿਲੇ ਸੂਏ ਸੂਣਾ ਜੀ ਇਹਨੇ, ਘਰ ਦੀ ਵੱਛੀ, ਘਰੇ ਪਾਲੀ ਵੀ ਆ।
ਘਰ ਦੀ ਬੱਸੀ ਆਪਣੀ? ਠੀਕ ਆ।
ਹਾਂਜੀ।
ਕਿਹੜੇ ਟੀਕੇ ਦੀ ਵੀਰੇ ਇਹ?
ਇਹ ਆ ਏਬੀਐਸ ਪੈਪਰ ਦੀ ਆ ਜੀ, ਪੈਪਰ ਦੀ।
ਏਬੀਐਸ ਪੇਪਰ ਦੀ।
ਹਾਂਜੀ ਹਾਂਜੀ।
ਤੇ ਹੁਣ ਇਹਦੇ ਸੀਮਨ ਕਿਹੜਾ ਲੱਗਿਆ ਵਾ?
ਹੁਣ ਇਹਦੇ ਨਾ ਮੁੰਡਾ ਆਪਣਾ ਸਰਕਾਰੀ ਡਾਕਟਰ ਆ, ਉਹਨੇ ਲਾਇਆ ਸੀ, ਉਹਦੇ ਕੋਲੇ ਲਿਖਿਆ ਵਾ ਸਾਰਾ ਕੁਝ, ਮੈਨੂੰ ਯਾਦ ਨਹੀਂ ਹੋਣਾ, ਜੇ ਹੋਇਆ ਤਾਂ ਆਪਾਂ ਪਤਾ ਕਰਕੇ ਦੱਸ ਦਾਂਗੇ ਤੁਹਾਨੂੰ।
ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਵੀ ਕਿਹੜਾ ਸੀਮਨ ਆ? ਸੈਕਸ਼ਨ ਸੀਮਨ ਤਾਂ ਨਹੀਂ ਲਾਇਆ ਵਾ?
ਨਹੀਂ, ਉਹ ਨਹੀਂ ਲੱਗਾ ਹੈ, ਨਾਰਮਲ ਹੀ ਆ, ਤੇ ਦੱਸ ਦੂੰ ਜਾਣੀ ਕਿਹੜਾ ਲੱਗਾ ਵਾ ਮੈਂ ਪਤਾ ਕਰਕੇ।
ਹਾਂ, ਠੀਕ ਆ। ਕਿੰਨੇ ਦਿਨ ਵੀਰੇ ਬਾਕੀ ਇਹਦੇ?
ਇਹਦੇ ਅਠਾਈ ਤਰੀਕ ਨੂੰ ਦਿਨ ਪੂਰੇ ਆ ਜੀ।
ਅੱਜ ਹੋ ਗਈ ਪੱਚੀ, ਤਿੰਨ ਕੁ ਦਿਨ ਰਹਿ ਗਏ।
ਹਾਂਜੀ, ਅਠਾਈ ਨੂੰ ਦਿਨ ਪੂਰੇ। ਤੇ ਦੰਦਾਂ ਚ ਆ ਬਾਕੀ ਇਹ ਮੂੰਹੋਂ ਛੇ ਦੰਦ ਆ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ।
ਲੋ ਭਰਾ ਚੈੱਕ ਕਰ ਸਕਦੇ ਹੋ, ਬਾਈ ਕਹਿੰਦਾ ਦੰਦਾਂ ਚ ਘਰ ਦੀ ਬਾਈ ਦੀ ਬੱਸੀ ਆ, ਕੋਈ ਲਿਆਂਦੀ ਨਹੀਂ, ਘਰੀ ਪਾਲੀ ਆ। ਇਹਦੀ ਮਾਂ ਮੂੰਹ ਦਾ ਰਿਕਾਰਡ ਬਾਈ ਕਿੰਨਾ ਕੁ ਸੀ?
ਮਾਂ ਦਾ ਰਿਕਾਰਡ ਸੀਗਾ ਜੀ ਪੱਚੀ ਛੱਬੀ ਕਿਲੋ ਦਾ ਜੀ।
ਪੱਚੀ ਛੱਬੀ ਲੀਟਰ ਸੀ।
ਹਾਂਜੀ ਹਾਂਜੀ, ਉਹ ਤਾਂ ਜਾਣੀ ਨਾਰਮਲ ਹੀ ਸੀਗੀ।
ਅੱਛਾ, ਠੀਕ ਆ।
ਹਾਂ ਹਾਂ।
ਇਹਦਾ ਵੱਧ ਹੀ ਦੂ ਕਰਮਾਂ ਵਾਲੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੋਰ ਦੋ। ਲੋ ਭਰਾ ਵਧੀਆ ਕੁਆਲਿਟੀ ਦੀ ਜਾਤ ਵਾਲੀ ਬੱਸੀ ਆ, ਪਲੂਣ ਨੇ ਸੂਣਾ, ਠੀਕ ਹੈ ਨਾ। ਦਿਨ ਬਾਈ ਕਹਿੰਦਾ ਅਠਾਈ ਤਰੀਕ ਨੂੰ ਦਿਨ ਪੂਰੇ ਹੋਣਗੇ, ਠੀਕ ਹੈ ਨਾ। ਲੋ ਜੀ, ਇੱਕ ਦੋ ਦਿਨ ਵੱਧ ਵੀ ਲੈ ਸਕਦੇ ਆ। ਲੋ ਜੀ, ਪੂਰੀ ਜਾਤ ਵਾਲੀ ਕਰਮਾਂ ਵਾਲੀ ਬੱਸੀ ਆ, ਪਲੂਣ ਨੇ ਸੂਣਾ। ਬਾਈ ਕਹਿੰਦਾ ਟੀਕੇ ਦਾ ਤੁਹਾਨੂੰ ਦੱਸ ਦਾਂਗੇ ਭਰਾ, ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਉਧਰ ਦੀ ਅੱਖ ਘੁਮਾ ਕੇ ਵੀ ਮਾਰ ਕੇ ਦਿਖਾਣਾ। ਚੰਗਾ ਵਜਨ, ਚੰਗਾ ਥਣ,
ਬਾਕੀ ਵੱਡੀ ਆ, ਛੋਟੀ ਨਹੀਂ, ਕੱਦ ਕਾਠ ਪੂਰਾ ਫੁੱਲ ਡਬਲ ਆ ਜੀ।
ਠੀਕ ਆ। ਛੋਟ
ਛੇ ਦੰਦ ਆ, ਮੂੰਹੋਂ ਪੂਰੀ ਐ ਮਾਰਦੀ ਨਹੀਂ। ਕਈ ਵਾਰ ਅਗਲਾ ਕਹਿੰਦਾ ਸਿੰਗ ਆ ਮਾਰਦੀ ਹੋਊਗੀ, ਉਹਦਾ ਥੋੜੀ ਜਿਹੀ ਸਿੰਗ ਦਗਾਉਣ ਦੀ ਘੋਲ ਹੋ ਗਈ, ਲੇਟ ਹੋ ਗਏ ਸੀ ਬਾਹਲੇ, ਫਿਰ ਦਗਾਏ ਨਹੀਂ।
ਠੀਕ ਆ, ਠੀਕ ਆ, ਠੀਕ ਆ। ਲੈ ਭਰਾ ਇੱਧਰ ਦੀ ਇੱਕ ਵਾਰ ਮੋੜ ਕੇ ਲਿਆ ਹੋਰ ਇਹਨੂੰ ਇੱਕ ਵਾਰ, ਕਿਉਂਕਿ ਇੱਧਰ ਦੀ ਆਪਾਂ ਨਾ ਪਿੱਛੋਂ ਸਮਾਰ ਕੇ ਦਿਖਾਉਣੀ ਆ।
ਲੈ ਆਉਣਾ, ਲੈ ਆਉਣਾ,
ਜਾਂ ਇੱਧਰ ਆ ਗਿਆ ਇੱਕ ਮਿੰਟ ਮਿੰਟ ਇੱਕ ਵਾਰ ਮੜਾ ਗੇੜਾ ਦਵਾ ਦਿਓ ਫੇਰ ਉਧਰ ਨੂੰ।
ਇੱਧਰ ਆ ਜਾਓ।
ਤੋਰਾ ਤਾਰਾ ਕਰਮਾਂ ਵਾਲੇ ਦੇ ਸਮਾਰ ਕੇ ਦਿਖਾ ਦਈਏ। ਲਓ ਜੀ, ਕਿਉਂ ਕਈ ਭਰਾ ਕਹਿੰਦੇ ਵੀ ਚੰਗੀ ਤਰ੍ਹਾਂ ਦੇਖੇ ਨੇ, ਆਪਾਂ ਸਮਾਰ ਕੇ ਦਿਖਾਉਣੀ ਆ। ਲਓ ਜੀ, ਕੱਦ ਬੈਠ ਤੋਰਾ ਚੈੱਕ ਕਰ ਸਕਦੇ ਭਰਾ। ਲਓ ਜੀ, ਮੋੜ ਦੋ ਭਰਾ। ਲਓ ਜੀ, ਫੇਸ ਚੈੱਕ ਕਰ ਸਕਦੇ ਦੁਬਾਰੇ ਫੇਰ। ਲਓ ਜੀ,
ਨਹੀਂ ਕੋਈ ਮਾਰਦੀ ਨਹੀਂ, ਲੈ ਜਿਵੇਂ ਮਰਜੀ ਹੱਥ ਮਾਰੀ ਚੱਲ, ਕੋਈ ਚੱਕਰ ਨਹੀਂ।
ਠੀਕ ਆ, ਲੈ ਚੱਲ। ਲਓ ਜੀ, ਲਓ ਜੀ, ਫੇਰ ਚੈੱਕ ਕਰ ਸਕਦੇ ਹੋ ਤੋਰਾ। ਹੁਣ ਤੁਹਾਨੂੰ ਆਪਾਂ ਥਣ ਦਿਖਾਉਣੇ ਕੱਲਾ ਕੱਲਾ। ਥਣ ਬਹੁਤ ਸੋਹਣਾ ਲੱਗਿਆ ਵਾ। ਲਓ ਜੀ।
ਦੂਜਣ ਵਾਲਾ ਥਣ ਲੱਗਾ ਵਾ, ਹਜੇ ਪਹਿਲੇ ਸੂਏ ਸੂਣਾ ਨੇ।
ਠੀਕ ਹੈ ਜੀ।
ਹਾਂ।
ਠੀਕ ਆ। ਲਓ ਭਰਾ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ।
ਬਾਕੀ ਤੁਹਾਨੂੰ ਪਤਾ ਹੀ ਆ ਪੇਪਰ ਦਾ ਰਿਕਾਰਡ ਕੀ ਆ।
ਠੀਕ ਹੈ ਜੀ, ਠੀਕ ਆ।
ਠੀਕ ਹੈ ਨਾ?
ਹਾਂਜੀ ਹਾਂਜੀ।
ਉਹ ਤਾਂ ਤੁਸੀਂ ਆਪਦਾ ਫੋਨ ਤੇ ਨੈਟ ਤੇ ਕੱਢ ਕੇ ਦੇਖ ਲੈਂਦੇ, ਹਰੇਕ ਹੀ ਬੰਦਾ ਕਿਹੜਾ ਜਾਣਕਾਰ ਨਹੀਂ ਅੱਜ ਕੱਲ।
ਲਓ ਜੀ, ਲਓ ਬਾਕੀ ਸੇਵਾ ਦੁੱਧ ਹਨਾ।
ਹਾਂਜੀ ਹਾਂਜੀ।
ਲਓ ਭਰਾ, ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ। ਵੀਰ ਜੀ, ਰੇਟ ਇਹਦਾ?
ਰੇਟ ਤਾਂ ਫੋਨ ਤੇ ਹੀ ਕਰ ਲਾਂਗੇ।
ਜਾਇਜ਼ ਹੋਊਗਾ?
ਜਮਾ ਜਾਇਜ਼ ਹੀ ਕਰ ਲਾਂਗੇ ਕੋਈ।
ਠੀਕ ਹੈ ਜੀ। ਲਓ ਭਰਾ, ਕੱਦ ਬੈੱਡ ਸੁੱਖਣਾ ਸੋਹਣਾ।
ਬਾਕੀ ਜਾਇਜ਼ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਜਿੰਨੀ ਗਾਂ ਹੋ ਜਾ ਰੇਟ ਕਰ ਲਾਂਗੇ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ ਭਰਾ ਫੇਰ ਦੁਬਾਰੇ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਬਾਈ ਦਾ ਨੰਬਰ ਲਾਵਾਂਗੇ ਸਕਰੀਨ ਤੇ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.